ਤੁਸੀਂ ਦੇਖ ਰਹੇ ਹੋ nirpakh awaaz। ਤਾਂ ਇਹ ਤਸਵੀਰਾਂ ਨੇ ਨਾਭਾ ਗੇਟ ਸਿਟੀ ਪਾਰਕ ਕੋਲ ਦੀਆਂ, ਜਿੱਥੇ ਕਿ ਸਿਟੀ ਪਾਰਕ ਦੇ ਕੋਲ ਦੋ ਇਕੱਠੇ ਟਰਾਂਸਫਾਰਮ ਪੈਂਦੇ ਹਨ ਅਤੇ ਲੋਕਾਂ ਵੱਲੋਂ ਇਹਨਾਂ ਟਰਾਂਸਫਾਰਮਾਂ ਦੇ ਕੋਲ ਪੂਰਾ ਦਿਨ ਕੂੜਾ ਸੁੱਟਿਆ ਜਾਂਦਾ ਹੈ। ਵੱਡੀ ਮਾਤਰਾ ਦੇ ਵਿੱਚ ਲਿਫਾਫੇ, ਪਲਾਸਟਿਕ ਦੇ ਲਿਫਾਫੇ ਇੱਥੇ ਸੁੱਟੇ ਜਾਂਦੇ ਹਨ ਅਤੇ ਰਾਤ ਨੂੰ ਸਵਾ ਬਾਰਾਂ ਵਜੇ nirpakh awaaz ਵੱਲੋਂ ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਗਈਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉੱਪਰ ਟਰਾਂਸਫਾਰਮ, ਟਰਾਂਸਫਾਰਮ ਦੇ ਬਿਲਕੁਲ ਥੱਲੇ ਕੂੜੇ ਦਾ ਢੇਰ ਤੇ ਇਸ ਕੂੜੇ ਦੇ ਢੇਰ ਨੂੰ ਅੱਗ ਲੱਗੀ ਹੋਈ ਹੈ। ਇਹ ਕਹਿਣਾ ਥੋੜ੍ਹਾ ਮੁਸ਼ਕਲ ਹੋਵੇਗਾ ਕਿ ਇਹ ਅੱਗ ਕਿਸੇ ਵਿਅਕਤੀ ਵੱਲੋਂ ਲਗਾਈ ਗਈ ਜਾਂ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੋਈ ਹੈ, ਪਰ ਇਸ ਅੱਗ ਦੇ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਕਿਉਂਕਿ ਕੂੜੇ ਦੇ ਢੇਰ ਨੂੰ ਅੱਗ ਲੱਗੀ ਹੋਈ ਹੈ ਤੇ ਉੱਪਰ ਟਰਾਂਸਫਾਰਮ ਹੈ। ਅਗਰ ਇਹ ਅੱਗ ਟਰਾਂਸਫਾਰਮ ਨੂੰ ਲੱਗ ਜਾਂਦੀ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਇੱਥੇ ਇਕੱਲਾ ਪ੍ਰਸ਼ਾਸਨ ਦਾ ਹੀ ਕਸੂਰ ਨਹੀਂ, ਅਸੀਂ ਖੁਦ ਵੀ ਆਮ ਲੋਕ ਵੀ ਓਨੇ ਹੀ ਕਸੂਰਵਾਰ ਹਾਂ, ਕਿਉਂਕਿ ਦੇਖਿਆ ਜਾਵੇ ਤਾਂ ਘਰਾਂ ਦੇ ਵਿੱਚ ਕੂੜਾ ਲੈਣ ਵਾਲੀਆਂ ਗੱਡੀਆਂ, ਰੇਹੜੀਆਂ ਆਉਂਦੀਆਂ ਹਨ, ਤਾਂ ਅਸੀਂ ਆਪਣੇ ਦੋ ਪੈਸੇ ਬਚਾਉਣ ਦੇ ਲਈ ਉਹਨਾਂ ਰੇਹੜੀ ਵਾਲਿਆਂ ਨੂੰ ਕੂੜਾ ਨਹੀਂ ਦਿੰਦੇ ਅਤੇ ਜਿੱਥੇ ਸਾਡਾ ਜੀਅ ਕਰਦਾ ਹੈ ਬਾਹਰਲੀ ਖੁੱਲ੍ਹੀ ਜਗ੍ਹਾ 'ਤੇ ਅਸੀਂ ਕੂੜਾ ਸੁੱਟ ਦਿੰਦੇ ਹਾਂ ਅਤੇ ਇਸ ਟਰਾਂਸਫਾਰਮ ਦੇ ਕੋਲ ਵੀ ਇੰਝ ਹੀ ਹੁੰਦਾ ਹੈ। ਲੋਕਾਂ ਵੱਲੋਂ ਕੂੜੇ ਦਾ ਢੇਰ ਇੱਥੇ ਲਗਾਇਆ ਜਾਂਦਾ ਹੈ ਅਤੇ ਇਸ ਕੂੜੇ ਦੇ ਢੇਰ ਨੂੰ ਰਾਤ ਨੂੰ ਅੱਗ ਲੱਗ ਗਈ ਅਤੇ ਇਸ ਅੱਗ ਦੇ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਤੁਹਾਡਾ ਇਹਨਾਂ ਤਸਵੀਰਾਂ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ nirpakh awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।